ਕਈ ਮਰਦੇ ਜੇ ਕਿਤੇ ਅੱਧਾ ਘੰਟਾ, ਪੌਣਾ ਘੰਟਾ ਰੁਕ ਜਾਂਦੇ।
ਦੇਖਿਓ ਵੀਰੇ ਫਰੀ। ਤੁਸੀਂ ਦੇਖ ਸਕਦੇ ਹੋ ਏਅਰ ਬੈਗ, ਗੱਡੀ ਇੰਨੀ ਤੇਜ਼ ਗੱਡੀ ਹੋ ਸਕਦੀ ਹੈ ਵੀ ਏਅਰ ਬੈਗ ਖੁੱਲੇ ਹੋਣਗੇ। ਤੇ ਕ੍ਰਿਸ਼ਨ ਜੀ, ਕਿਸੇ ਨੇ ਦੇਖਿਆ ਐਕਸੀਡੈਂਟ ਹੁੰਦਾ?
ਓਨਰ ਹੈਗੇ ਅੰਦਰ, ਜਿਹਨਾਂ ਦੀ ਦੁਕਾਨ ਸੀ, ਉਹ ਬਚਾਓ ਹੋ ਗਿਆ।
ਹਾਂ, ਮਲਾਇਓ, ਆਜੋ ਗੱਲ। ਨਾਭਾ ਦੇ ਸਰਕੂਲਰ ਰੋਡ ਤੇ। ਉਹ ਭਾਟੀਏ।
ਬਸ ਵਿੱਚ ਤਾਂ ਖਾਸਿਆਂ ਦਾ ਨੁਕਸਾਨ ਹੋ ਗਿਆ, ਜਮੇ ਕੰਨੋਂ ਕਰਤੇ, ਖਤਮ ਹੀ ਕਰਤੇ। ਥਾਣੇ ਆਉਣ ਵਾਲੀ ਹੈ ਨਹੀਂ।
ਪੁਲਿਸਾਂ ਦਾ। ਕਿੱਥੇ ਲੱਗਾ? ਦੇਖਿਓ।
ਕੌਣ ਹੁੰਦਾ ਜੱਟ? ਹਾਂ ਜੀ। ਮੋਬਾਈਲ ਨੰਬਰ ਤੇਰੇ ਕੋਲ 90200। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਧਰਮ। ਚਲੋ।
ਐਕਸੀਡੈਂਟ ਹੋਇਆ, ਕਿਵੇਂ ਹੋਇਆ ਤੁਹਾਡੇ ਤੋਂ?
ਲਾਈਨ 'ਚ ਨਾ ਇੱਧਰ ਹੀ ਸਾਡੀ ਰੇਹੜੀ ਆ ਗਈ, ਉਹਦੇ ਕਰਕੇ।
ਅੱਛਾ।
ਮੇਰੇ ਤੋਂ ਕੱਟ ਵੱਜਿਆ।
ਠੀਕ ਹੈ।
ਉਹਦੇ ਕਰਕੇ ਕੱਟ ਮਾਰਨਾ ਪੈ ਗਿਆ, ਨਹੀਂ ਰੇਹੜੀ 'ਚ ਵੱਜਦਾ।
ਠੀਕ ਹੈ।
ਉਹਦੇ ਕਰਕੇ ਨਹੀਂ ਕੋਈ ਜਾਨੀ ਨੁਕਸਾਨ ਹੁੰਦਾ, ਤਾਂ ਕਰਕੇ ਬਸ ਘੁੰਮ ਗਈ ਗੱਡੀ।
ਠੀਕ ਹੈ ਵੀਰੇ।
120 ਦੀ ਤੇ ਹੈਗੀ ਸੀ, ਮੈਂ ਝੂਠ ਨਹੀਂ ਬੋਲਦਾ।
120 ਦੀ?
ਹਾਂਜੀ, ਝੂਠ ਨਹੀਂ ਬੋਲਦਾ ਹੈਗਾ ਮੈਂ, 120 ਦੀ ਤੇ ਹੈਗੀ ਸੀ ਮੇਰੇ ਤੋਂ।
ਗੱਡੀ ਕਾਕਾ ਪਤਾ ਕੀ ਹੈ?
ਸੱਟਾਂ ਕਿੰਨੇ ਕੁ ਵੱਜੀਆਂ ਤੁਹਾਡੇ?
ਸੱਟਾਂ ਵੀਰੇ ਕੰਚ ਕੁੰਚ ਵੱਜਿਆ ਆ ਸੀ ਉਰੇ ਇੱਕ ਅੱਖ।
ਕਿੱਥੇ ਜਾ ਕਿੱਥੇ ਰਹੇ ਸੀ ਤੁਸੀਂ ਸਵੇਰੇ?
ਮੈਂ ਨਾਭਿਓ ਜਾ ਰਿਹਾ ਸੀ ਪਹਿਲਾਂ ਤਾਂ, ਫਿਰ ਪਟਿਆਲੇ ਮੈਂ ਗੋਡੇ ਦਾ ਉਹ ਕਰਾਉਣ ਜਾਣਾ ਸੀ।
ਓਕੇ।
ਸਕੈਨ ਕਰਾਉਣ ਜਾਣਾ ਸੀ ਗੋਡਾ।
ਕੀ ਨਾਮ ਹੈ ਤੁਹਾਡਾ?
ਮੇਰਾ ਪਰਮਜੀਤ ਸਿੰਘ।
ਪਿੰਡ ਕਿਹੜਾ ਵੀਰੇ?
ਪਿੰਡ?
ਪਿੰਡ ਕੈਦੋਪੁਰ। ਮੈਂ ਜਾਣਾ ਸੀ ਵੀਰੇ।
ਹਾਂਜੀ?
ਜਾਣਾ ਸੀ।
ਉੱਚੀ ਬੋਲੋ ਮਾੜਾ ਜਿਹਾ।
ਤਾਂ ਕਰਕੇ ਹੋ ਗਿਆ ਬਸ।
ਜੀ, ਜਲਦੀ ਲੱਗ ਜਾਂਦੀ।
ਕਿਹੜਾ ਪਿੰਡ ਹੈ ਜੀ?
ਕੈਦੋਪੁਰ।
ਨਾਮ ਕੀ ਹੈ ਵੀਰੇ ਆਪਣਾ?
ਪਰਮਜੀਤ ਸਿੰਘ।
ਪਰਮਜੀਤ ਸਿੰਘ। ਦੱਸਣ ਦੇ ਮੁਤਾਬਿਕ ਕੀ ਲੱਗਦਾ ਵੀ ਇਹ ਜਿਹੜਾ
ਜੀ, ਇਹ ਬੰਦਾ ਇੱਧਰੋਂ ਪਟਿਆਲਾ ਸਾਈਡ ਤੋਂ ਆ ਰਿਹਾ ਸੀ।
ਠੀਕ ਹੈ।
ਆਹ ਜਿਹੜੀ ਫੈਕਟਰੀ ਮੋੜ ਕਰਕੇ ਗੱਡੀ ਘੱਟੋ ਘੱਟ 150 ਤੋਂ ਉੱਪਰ ਲੱਗ ਰਹੀ ਸੀ ਆਉਂਦੀ, ਠੀਕ ਹੈ ਨਾ?
ਇੱਧਰ ਨੂੰ ਆ।
150 ਦੀ ਸਪੀਡ ਤੋਂ ਉੱਪਰ ਲੱਗ ਰਹੀ ਸੀ ਗੱਡੀ। ਜਦੋਂ ਇੱਧਰੋਂ ਆਇਆ ਇਹ, ਉਹ ਜੰਪ ਤੋਂ ਗੱਡੀ ਅਪਸੈਟ ਹੋ ਗਈ ਹੈ।
ਠੀਕ ਹੈ।
ਜਿਹੜਾ ਆਹ ਫੈਕਟਰੀ ਦੇ ਮੋੜ ਤੇ ਹੈ ਜਿਹੜਾ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਆਹ ਹੁਣੇ 10-5 ਮਿੰਟ ਪਹਿਲਾਂ ਜੀ।
ਤੇ ਗੱਡੀ 'ਚ ਕਿੰਨੇ ਸਵਾਰ ਸੀਗੇ ਬੰਦੇ?
ਇਕੱਲਾ ਮੁੰਡਾ ਹੀ ਹੈ ਜੀ, ਕੈਦੋਪੁਰ ਦਾ ਹੈਗਾ।
ਕੈਦੂਪੁਰ ਦਾ ਹੈ?
ਕੈਦੋਪੁਰ ਪਿੰਡ ਦਾ ਮੁੰਡਾ, ਇਕੱਲਾ ਹੀ ਬੰਦਾ ਹੈ। ਮੁੰਡਾ ਵੀ ਐਂ ਲੱਗ ਰਿਹਾ ਵੀ ਚੰਗਾ ਵਧੀਆ ਘਰ ਦਾ ਹੀ ਹੈ, ਹਨਾ ਮੁੰਡਾ। ਕੋਈ ਐਂ ਵੀ ਨਹੀਂ ਲੱਗ ਰਿਹਾ ਵੀ ਇਹਨੇ ਕੋਈ ਜ਼ਿਆਦਾ ਨਸ਼ਾ ਕੀਤਾ ਹੋਵੇ।
ਠੀਕ ਹੈ।
ਦੇਖਣ ਨੂੰ ਤਾਂ ਇਹ ਸਹੀ ਲੱਗ ਰਿਹਾ ਹੈ।
ਨਸ਼ਾ ਕੀਤਾ ਹੈ?
ਗੱਡੀ ਦੇਖੋ, ਲੱਗ ਨਹੀਂ ਰਿਹਾ ਵੀ ਹੋਊਗਾ, ਮੁੰਡਾ ਠੀਕ ਲੱਗ ਰਿਹਾ ਹੈ। ਪਰ ਗੱਡੀ ਦੀ ਇੰਨੀ ਸਪੀਡ ਸੀ, ਪਤਾ ਨਹੀਂ ਕਮਲੇ ਨੂੰ ਕੀ ਹੋਇਆ ਸੀ। 150 ਤੋਂ ਗੱਡੀ ਘੱਟੋ ਘੱਟ ਉੱਪਰ ਹੋਣੀ। ਜੀ। ਜਦੋਂ ਇੱਥੇ ਖੰਭੇ 'ਚ ਆ ਕੇ ਦੇਖ ਲਓ, ਮੋਟਰਸਾਈਕਲ ਸਾਰੇ ਖੜਿਆ ਤੇ। ਇਹ ਤਾਂ ਕੁਦਰਤੀ ਇੱਕ ਬਚਾਅ ਰਹਿ ਗਿਆ, ਜੇ ਕਿਤੇ ਗੱਡੀ ਸਿੱਧੀ ਲੰਘ ਜਾਂਦੀ ਤਾਂ 10-20 ਬੰਦੇ ਮਾਰ ਦਿੰਦਾ।
ਜਿਹੜੇ ਮੋਟਰਸਾਈਕਲ ਆਏ, ਕੋਈ ਉੱਤੇ ਤਾਂ ਨਹੀਂ ਬੈਠਾ ਸੀ ਮੋਟਰਸਾਈਕਲ ਦੇ?
ਨਹੀਂ, ਇਹ ਤਾਂ ਇਹ ਵਿਚਾਰੇ ਦੀ ਦੁਕਾਨ ਹੈ, ਉਰੇ ਬਾਹਰ ਖੜਾ ਕੇ ਅਜੇ ਅੰਦਰ
ਅੱਛਾ, ਖੜੇ ਹੀ ਸੀ
ਖੜੇ ਹੀ ਸੀ, ਉਹ ਕੰਮ ਐ ਸੇਲ ਪਰਚੇਜ਼ ਨਵੇਂ ਪੁਰਾਣੇ।
ਖੜੇ ਖੰਭੇ ਨੇ ਬਚਾਤਾ ਜੀ।
ਖੰਭੇ ਨੇ। ਕਿਸੇ ਦੇ ਸੱਟ ਵਾਟ ਜਾਂ ਹੋਰ ਕੋਈ?
ਨਹੀਂ, ਕੁਛ ਨਹੀਂ, ਬਚਾਅ ਹੋ ਗਿਆ, ਕੁਦਰਤ ਦੀ ਕਿਰਪਾ ਹੋ ਗਈ ਵੀ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਨਹੀਂ ਹੋਇਆ ਜ਼ਿਆਦਾ। ਜਾਨੀ ਨੁਕਸਾਨ ਤੋਂ ਬਚ ਗਏ ਲੋਕ।
ਬਚ ਗਿਆ, ਮਾਲੀ ਨੁਕਸਾਨ ਹੋ ਚੁੱਕਿਆ।
ਚਲੋ ਮਾਲੀ ਤਾਂ ਹੁਣ ਖੰਭੇ ਟੁੱਟ ਗਏ, ਜੋ ਵੀ ਬਿਜਲੀ ਬੋਰਡ ਵਾਲੇ ਆਪਣੀ ਕਾਰਵਾਈ ਕਰਨਗੇ, ਹਨਾ।
ਹਾਂ, ਨੁਕਸਾਨ
ਇਹ ਹੈ ਵੀ ਆਹ ਮੋਟਰਸਾਈਕਲਾਂ ਦਾ ਕਾਫੀ ਨੁਕਸਾਨ ਹੋ ਗਿਆ।
ਜੀ।
ਇਹਦੀ ਤਾਂ ਭਰਪਾਈ ਹੋ ਜੂ ਨਾ, ਜੇ ਕੋਈ ਬੰਦਾ ਮਰ ਜਾਂਦਾ ਉਹਦੀ ਭਰਪਾਈ ਨਹੀਂ ਹੋਣੀ ਸੀ।
ਠੀਕ ਹੈ, ਠੀਕ ਹੈ।
ਹਾਂ।
ਠੀਕ ਹੈ। ਆ ਜਾ। ਕੀ ਨਾਮ ਹੈ ਜੀ?
ਮੇਰਾ ਨਾਮ ਦਲਵੀਰ ਸਿੰਘ ਹੈ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ, ਤੁਹਾਡੀ ਦੁਕਾਨ ਦੇ ਮੂਹਰੇ ਹੋਇਆ?
ਜੀ, ਆਪਣੀ ਦੁਕਾਨ ਦੇ ਅੱਗੇ ਹੋਇਆ।
ਕੀ ਲੱਗਦਾ ਵੀ ਕਿੰਨਾ ਕੁ ਤੁਹਾਡਾ ਨੁਕਸਾਨ ਹੈ ਜਾਂ ਕਿਵੇਂ ਐਕਸੀਡੈਂਟ ਹੋਇਆ?
ਨੁਕਸਾਨ ਤਾਂ ਕਾਫੀ ਹੈ ਜੀ, ਪਰ ਅਸੀਂ ਪ੍ਰਮਾਤਮਾ ਦਾ ਸ਼ੁਕਰ ਮੰਨਦੇ ਹਾਂ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਉੱਚੀ।
ਉਹ ਮੁੰਡੇ ਦਾ ਵੀ ਨੁਕਸਾਨ ਨਹੀਂ ਹੋਇਆ ਜਿਹੜਾ ਗੱਡੀ ਚਲਾ ਰਿਹਾ ਸੀ।
ਜੀ।
ਗੱਡੀ ਜ਼ਿਆਦਾ ਓਵਰ ਸਪੀਡ ਸੀਗੀ।
ਠੀਕ ਹੈ ਜੀ।
ਇਸ ਕਰਕੇ ਇਹ ਹੋਇਆ ਜੀ। ਟ੍ਰੈਫਿਕ ਸੀਗੀ ਅੱਗੇ, ਹੋ ਸਕਦਾ ਕੁਛ ਅੱਗੇ ਆਇਆ, ਪਰ ਗੱਡੀ ਓਵਰ ਸਪੀਡ ਹੋਣ ਕਰਕੇ।
ਤੁਹਾਡਾ ਕਿੰਨਾ ਨੁਕਸਾਨ ਹੋਇਆ?
ਸਾਡਾ ਨੁਕਸਾਨ 7-8 ਮੋਟਰਸਾਈਕਲ ਨੇ ਜੀ, ਹੈਗਾ ਕੋਈ ਮੇਰੇ ਖਿਆਲ 'ਚ ਵੀ 5-6 ਲੱਖ ਰੁਪਏ ਦਾ ਨੁਕਸਾਨ ਹੈਗਾ।
ਜਿਵੇਂ ਤੁਹਾਡਾ ਬੰਦਾ ਮੋਟਰਸਾਈਕਲ ਸਕੂਟਰ ਬਾਹਰ ਖੜਾ ਰਿਹਾ ਸੀ, ਬਾਈ ਚਾਂਸ ਜੇ ਉਦੋਂ ਹੋ ਜਾਂਦਾ ਤਾਂ?
ਖੜਾ ਰਿਹਾ ਸੀ, ਉਹਨੇ ਅੱਠ ਮੋਟਰਸਾਈਕਲ ਸਕੂਟਰੀਆਂ ਬਾਹਰ ਕੱਢਤੀਆਂ ਸੀਗੀਆਂ ਹਲੇ ਤਿੰਨ ਚਾਰ ਹੋਰ ਕੱਢ ਰਿਹਾ ਸੀ।
ਜੀ। ਜੀ।
ਤੇ ਉਹ ਲੈਣ ਆਇਆ ਹੋਇਆ ਸੀ ਅੰਦਰ, ਸਿਰਫ ਇੰਨੀ ਮੁਲਾਜ਼ਮ ਹੁੰਦਾ ਤੇ ਬਚਦਾ ਹੀ ਨਹੀਂ ਸੀਗਾ ਜੀ।
ਜੇ ਤੁਹਾਡਾ ਮੁਲਾਜ਼ਮ ਹੁੰਦਾ, ਵੱਡਾ ਨੁਕਸਾਨ
ਬਿਲਕੁਲ ਨਹੀਂ ਬਚਦਾ ਸੀ ਨੁਕਸਾਨ। ਇਹਦਾ ਤਾਂ ਜਾਨੀ ਨੁਕਸਾਨ ਹੋ ਜਾਣਾ ਸੀ ਮੁੰਡਾ।
ਪੁਲਿਸ ਨੂੰ ਇਤਲਾਹ ਕੀਤੀ ਹੈ ਤੁਸੀਂ?
ਇਤਲਾਹ ਦੇਤੀ।
ਹਾਂਜੀ।
ਇਤਲਾਹ ਦੇਤੀ ਪੁਲਿਸ ਨੂੰ, ਪੁਲਿਸ ਆ ਰਹੀ ਹੈ।
ਠੀਕ ਹੈ। ਜਿਹੜਾ ਡਰਾਈਵਰ ਸੀ, ਇਹ ਇਕੱਲਾ ਹੀ ਸੀਗਾ ਗੱਡੀ?
ਇਹ ਇਕੱਲਾ ਹੀ ਸੀਗਾ ਜੀ।
ਅੱਛਾ ਜੀ। ਇਹਦੇ ਕੋਈ ਸੱਟ ਵਾਟ?
ਇਹਦੇ ਥੋੜੀਆਂ ਮਾਈਨਰ ਜਿਹੀਆਂ ਸੱਟਾਂ ਨੇ।
ਮਾਈਨਰ ਜਿਹਾ। ਠੀਕ ਹੈ। ਹੁਣ ਕੀ ਪ੍ਰਸ਼ਾਸਨ ਤੋਂ
ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਕਰਦੇ ਆ ਵੀ ਚਲੋ ਨੁਕਸਾਨ ਤਾਂ ਇਹਦਾ ਹੋਇਆ, ਪਰ ਅਸੀਂ ਕਹਿੰਦੇ ਵੀ ਚਲੋ ਬੱਚਾ, ਪਰ ਇਹਨੂੰ ਸੁਧਰਨਾ ਚਾਹੀਦਾ। ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰਦੇ ਆ, ਜੇ ਨਹੀਂ ਇਹ ਸਾਡਾ ਨੁਕਸਾਨ ਪੂਰਾ ਕਰਦੇ ਤਾਂ ਫਿਰ ਇਹਨਾਂ ਤੇ ਕਾਰਵਾਈ ਕਰੀ।
ਕੋਈ ਨਸ਼ਾ ਪੱਤਾ ਡਰਾਈਵਰ ਦਾ?
ਨਸ਼ਾ ਮੈਂ ਉਹਨੂੰ ਪੁੱਛਿਆ ਵੈਸੇ, ਮੁੰਡੇ ਦਾ ਲੱਗਦਾ ਨਹੀਂ ਕੋਈ।
ਠੀਕ, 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 ਠੀਕ।
ਮੇਰਾ ਨਾਮ ਧਰਮਜੀਤ ਸਿੰਘ ਹੈ, ਪਿੰਡ ਕੈਦੂਪੁਰ ਹੈ ਜੀ।
ਠੀਕ ਹੈ ਜੀ। ਜਿਹੜੇ ਮੁੰਡੇ ਨੇ ਐਕਸੀਡੈਂਟ ਕੀਤਾ, ਕੀ ਤੁਹਾਡੀ ਰਿਸ਼ਤੇਦਾਰੀ ਹੈ?
ਹਾਂ, ਮੇਰਾ ਭਤੀਜਾ ਲੱਗਦਾ ਜੀ ਇਹ।
ਜੀ, ਠੀਕ ਹੈ।
ਹਾਂ ਹਾਂ, ਇਹ ਦਿਖਾਉਣ ਜਾ ਰਿਹਾ ਸੀ ਗੋਡਾ ਜੀ।
ਠੀਕ ਹੈ।
ਇਹਦਾ ਗੋਡੇ ਦੇ ਟੁੱਟੇ ਹੋਏ ਨੇ ਲੀਗਾਮੈਂਟ।
ਠੀਕ ਹੈ।
ਉਹਦੇ ਕਰਕੇ ਮਤਲਬ ਰੇਸ ਰੂਸ ਜਾਂ ਫਸ ਗਈ ਜਾਂ ਬ੍ਰੇਕ ਨਹੀਂ ਲੱਗੇ, ਕੁਝ ਨਹੀਂ ਹੋਇਆ। ਮੁੰਡਾ ਸਾਊ ਹੈ, ਕੋਈ ਐਸੀ ਗੱਲ ਨਹੀਂ। ਹਾਂ, ਬਾਕੀ ਨੁਕਸਾਨ ਹੁੰਦੇ ਰਹਿੰਦੇ ਆ ਜੀ।
ਨਸ਼ਾ ਪੱਤਾ ਨਹੀਂ ਕੀਤਾ?
ਨਹੀਂ, ਨਸ਼ਾ ਪੱਤਾ ਕੋਈ ਨਹੀਂ।
ਵੀ ਡਾਕਟਰ ਦੇ ਦਿਖਾਣ ਜਾ ਰਿਹਾ ਹੈ?
ਹਾਂ ਹਾਂ ਹਾਂ।
ਠੀਕ ਹੈ। ਹੁਣ ਇਹਦੇ ਕਿੰਨੀਆਂ ਕੁ ਸੱਟਾਂ, ਤੁਸੀਂ ਜਦ ਆਏ ਹੋ, ਤੁਸੀਂ ਇਹਨੂੰ ਚੈੱਕ ਕੀਤਾ?
ਸੱਟ ਥੋੜੀ ਬਹੁਤ ਲੱਗੀ ਆ। ਗੱਡੀ ਚਲੋ ਏਅਰ ਬੈਗ ਖੁੱਲ ਗਏ, ਇਸ ਕਰਕੇ ਬਚਤ ਰਹਿ ਗਈ। ਹਾਂ, ਠੀਕ ਹੈ ਜੀ।
ਜਿਹੜਾ ਠੀਕ ਹੈ, ਠੀਕ।
ਕਿ ਕਰ ਲਾਂਗੇ ਜਿਵੇਂ ਉਹ।